ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਤੋਕੜ ਗੱਬਣ ਚੈੱਕ ਪਾਸ ਤੇ ਇੱਕ ਤਾਜੀ ਝੋਟੀ ਸੂਈ ਵੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਂ ਸੋਨੀ ਹੈ ਜੀ, ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ,
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਜ਼ੀਰੋ ਛੱਬੀ ਜ਼ੀਰੋ ਇੱਕ। ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਨਾ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਜੀ ਦੂਜਾ ਸੂਆ, ਛੇ ਦੰਦ ਦਾ ਬੱਚਾ ਜੀ।
ਠੀਕ ਆ, ਬੱਚਾ ਇਹਦਾ ਆ ਬੈਠਾ ਨਾ।
ਹਾਂ,
ਤੇ ਦਿਨ ਕਿਵੇਂ ਹੋ ਗਿਆ ਸੂਈ ਨੂੰ ਅੱਜ?
ਅੱਜ ਸੱਤਵਾਂ ਦਿਨ ਹੈ ਜੀ।
ਬੱਚਾ ਕੀ ਹੈ ਪਿੱਛੇ?
ਕੱਟਾ ਜੀ।
ਠੀਕ ਹੈ, ਤੇ ਦੁੱਧ ਹੁਣ ਨੈਟ ਚੋਣ ਵਾਲਾ ਕਿੰਨਾ?
ਦੁੱਧ ਗਿਆਰਾਂ ਲੀਟਰ ਜੀ ਖੁੱਲ੍ਹਾ।
ਦੋ ਟਾਈਮ ਚਵਾ ਦਾਂਗੇ, ਸਾਢੇ ਪੰਜ ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ।
ਹਾਂ ਜੀ। ਹਾਂਜੀ, ਪੂਰੀ ਖਰੀ ਜੀ, ਇੱਕ ਨੰਬਰ।
ਤੇ ਚੋਣ ਚਵਾ ਦੀ ਕਿਵੇਂ ਆਈ? ਠੀਕ ਹੈ, ਹਾਈਐਸਟ ਅੰਦਾਜ਼ਾ ਦੁੱਧ ਕਿੰਨਾ ਪਾ ਦੂਗੀ ਇਹ?
ਚੌਦਾਂ ਤੋਂ ਪੰਦਰਾਂ ਕਿਲੋ ਪਾ ਦੂਗੀ, ਹਜੇ ਖਾਂਦੀ ਪੀਂਦੀ ਵੀ ਥੋੜਾ ਕੜ ਕੁੜ ਚੱਲਿਆ ਨੀ।
ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਇੱਕ ਲੱਖ ਪਚਵੰਜਾ ਹਜ਼ਾਰ।
ਗੁੰਜਾਇਸ਼ ਹੋ ਜੀ ਮਾੜਾ ਮੋਟਾ।
ਹਾਂ ਜੀ, ਕਰ ਦਿਆਂਗੇ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਕੱਦ ਕਾਠ ਵਗੈਰਾ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰਾ ਝੋਟੀ ਦਾ ਕੱਦ ਕਾਠ ਆ ਤੇ ਰਾਜੀ ਸਮੀ ਪਲੀ ਵੀ, ਲੱਸੀ ਨਾ ਵੀ ਕਿਸੇ ਪਾਸੋਂ ਨਹੀਂ। ਤੇ ਚੋਣ ਚਵਾ ਬਈ ਭੂਰ ਸਰਲਾ ਕੋਈ।
ਨਾ ਜੀ, ਜਮਾ ਗਾਰੰਟੀ ਹੋਊ ਘਰੇ ਵੀ ਆਇਆ।
ਠੀਕ ਠੀਕ ਹੈ, ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਸੋ ਵੀਰੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਚਾਰੇ ਥਾਂ ਨਿਖੜਵੇਂ ਬਿੱਥੀ ਤੇ ਕੋਈ ਭੂਰ ਸਰਲਾ ਨਹੀਂ। ਤੇ ਗਿਆਰਾਂ ਲੀਟਰ ਦੁੱਧ ਨੈਟ ਹਾਜ਼ਰ ਆ। ਤੇ ਕਹਿੰਦਾ ਵੀ ਚੰਗੀ ਕੇਅਰ ਕਰ ਲਾਂਗੇ, ਚੌਦਾਂ ਲੀਟਰ ਦੇ ਦੂਗੀ ਆਰਾਮ ਨਾਲ, ਹਨਾ।
ਆਰਾਮ ਨਾਲ ਜੀ, ਚੌ ਬਰੀਕੀਆਂ ਬਹੁਤ ਆ ਝੋਟੀ ਦੇ ਵਿੱਚ।
ਇੱਕ ਪਚਵੰਜਾ ਚ ਨਰਮ ਹੋ ਜੂ ਮੌਕੇ ਤੇ।
ਕਰ ਦਿਆਂਗੇ ਜੀ। ਹਾਂਜੀ
ਤੇ ਅੱਗੇ ਦੂਜੇ ਨੰਬਰ ਤੇ ਜਿਹੜੀ ਵੱਡੀ ਆਪਾਂ ਦੇਖੀ ਨੇ ਮੈਂ ਤੋਕੜ ਗੱਬਣ।
ਹਾਂਜੀ, ਇਹ ਢਾਈ ਮਹੀਨੇ ਦੀ ਗੱਭਣ ਹੈ ਜੀ, ਗਿਆਰਾਂ ਲੀਟਰ ਇਹਦੇ ਥੱਲੇ ਆ।
ਠੀਕ ਹੈ, ਇਹ ਪਿੰਡਾਂ ਲਾਲੀ ਡੇਅਰੀ ਚੋਂ ਹੀ ਲੱਗਦੀ ਹੈ।
ਇਹ ਨਹੀਂ ਨਹੀਂ, ਅੰਦਰ ਇਹ ਘਰ ਦੀ ਆਪਣੀ ਅੰਦਰ ਰਹਿੰਦੀ ਆ।
ਠੀਕ ਹੈ ਸਰ, ਇੱਥੇ ਅੰਦਰ ਕੋਨੇ 'ਚ ਰਹਿੰਦੀ ਸੀ।
ਇਹ ਅੱਜ ਪਹਿਲੇ ਦਿਨ ਬਾਹਰ ਕੱਢੀ ਆ, ਧੁੱਪੇ ਅੰਦਰ ਹੀ ਰਹਿੰਦੀ ਆ ਸ਼ਾਮ ਨੂੰ।
ਠੀਕ ਹੈ, ਕਿਹੜਾ ਸੂਆ ਸੂਈ ਹੋਈ ਆ ਉਹਨੇ?
ਇਹਦਾ ਜੀ ਤੀਜਾ ਸੂਆ ਹੁਣ।
ਸੂਈ ਹੋਈ ਚੌਥੇ ਲਈ ਗੱਬਣਾ।
ਹਾਂ ਹਾਂ,
ਤੇ ਕੈ ਮਹੀਨੇ ਹੋ ਗਏ ਸੂਈ ਨੂੰ?
ਸੂਈ ਨੂੰ ਤਾਂ ਹੋ ਗਏ ਹੋਣਗੇ ਦਸ ਗਿਆਰਾਂ ਮਹੀਨੇ।
ਠੀਕ ਹੈ, ਗੱਬਣ ਢਾਈ ਮਹੀਨਿਆਂ ਦੀ ਹੈ।
ਢਾਈ ਮਹੀਨੇ ਦੀ ਕੱਲ੍ਹ ਹੀ ਚੈੱਕ ਕਰਵਾਈ ਆ।
ਠੀਕ ਹੈ, ਵਧੀਆ ਸੀਮਨ ਲੱਗਿਆ।
ਸੀਮਨ ਲੱਗਿਆ ਤੇ ਉਹ ਆਪਣਾ, ਮੈਂ ਤਾਂ ਭੁੱਲ ਗਿਆ, ਪਤਾ ਨਹੀਂ ਕਿਹੜਾ ਲਾਇਆ ਸੀ ਯਾਰ।
ਚੱਲ ਕਨਫਰਮ ਕਰਦਾ ਜੋ ਵੀ ਲੱਗਿਆ ਹੈਗਾ। ਤੇ ਦੁੱਧ ਹੁਣ ਕਿੰਨਾ ਹੈਗਾ?
ਹਾਂ, ਦੁੱਧ ਗਿਆਰਾਂ ਲੀਟਰ
ਕਹਿੰਦਾ ਆਪਾਂ ਦਸ ਲੀਟਰ ਜਮਾ ਨਿਬੜੂ।
ਜਮਾਂ, ਗਿਆਰਾਂ ਲੀਟਰ ਮਿਣ ਕੇ ਦੇਵਾਂ।
ਠੀਕ ਹੈ, ਛੇ ਸੱਤ ਮਹੀਨਿਆਂ ਦੀ ਸੂਈ ਥੱਲੇ।
ਹਾਂ ਜੀ।
ਤੇ ਆਪਣਾ ਕੀ ਕਹਿੰਦਾ ਰੇਟ ਇਹਦਾ ਕੀ ਰੱਖਿਆ?
ਰੇਟ ਜੀ ਇਹਦਾ ਇੱਕ ਲੱਖ ਪਚਵੰਜਾ ਹਜ਼ਾਰ।
ਤੇ ਤਾਜੀ ਨੇ ਦੁੱਧ ਕਿੰਨਾ ਕੁ ਪਾਇਆ ਨੇ?
ਤਾਜ਼ੀ ਦੁੱਧ ਵੀਹ ਲੀਟਰ ਦੇਊਗੀ।
ਤਾਜੀ ਵੀਹ ਲੀਟਰ ਚੋਏ ਆਪਾਂ ਧੋਰੀ ਬਾਹਰ ਨੂੰ।
ਹਾਂ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਮੈਂ ਇਹਦਾ ਸੋਹਣਾ ਸਾਫ ਸੁਥਰਾ ਰਾਜੀ ਸਮੀ ਬੜੀ। ਅੱਜ ਹੀ ਬਾਹਰ ਕੱਢੀ ਆ ਵੀਰ ਨੇ ਤਾਂ ਪਿੰਡਾ ਲਾਲੀ ਚਾ, ਪਰ ਪੈਠ ਪੁੱਟ ਦੀ ਬਣਤਰ ਚੜਾਈ ਚੜੂਈ ਤੇ ਵੱਡੀ ਬੁੱਢੀ ਮੈਂ ਬਹੁਤ ਆ ਡਬਲ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਫੁੱਲ ਵੱਡੀ ਹੈ। ਇੱਕ ਲੱਖ ਪਚਵੰਜਾ ਹਜ਼ਾਰ ਕੀਮਤ ਇਹਦੀ ਇਸ ਕਰਕੇ ਆ ਕਿਉਂਕਿ ਵੀਹ ਕਿਲੋ ਦੁੱਧ ਦੇਣ ਵਾਲੀ ਮੈਂ ਆ, ਜਿਹੜੀ ਆਪਾਂ ਨੂੰ ਸੱਤ ਅੱਠ ਮਹੀਨਿਆਂ ਦੀ ਸੂਈ ਵੀ। ਤੇ ਇੱਕ ਚੀਜ਼ ਹੋਰ ਦੇਖੋ, ਮੂਹਰੇ ਸਾਤੀ ਕੁੰਬੜਾ ਜਮਾ ਨਹੀਂ, ਕੋਈ ਇਹ ਨਹੀਂ ਗੱਲ ਵੀ ਇਹ ਚਾਰ ਨਾਲ ਮੰਨ ਕੇ ਚੱਲੋ ਵੀ ਮੋਟੀ ਡਾਢੀ ਕਰੀ ਵੀ ਆ। ਰਾਜੀ ਸਮੀ ਪਲੀ ਵੀ ਬਹੁਤ ਆ।
ਸੋ ਵੀਰੋ ਥਣ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਥਣ ਹਵਾਨਾ। ਤੇ ਬਾਈ ਜੀ ਚੋਣ ਚਵਾ ਦੀ ਕਿਵੇਂ ਫਿਰ? ਇੱਕ ਨੰਬਰ ਆ।
ਪੂਰੀ ਵਧੀਆ ਜੀ, ਪੂਰ ਸ਼ਰਲੇ ਦੀ ਇਹਦੀ ਵੀ ਗਾਰੰਟੀ ਆਪਣੀ।
ਠੀਕ ਹੈ, ਚੈੱਕ ਆਪਣੀ ਕਰਾਈ ਵਾ, ਚੈੱਕ ਕਰਾ ਕੇ ਦੇਵਾਂਗੇ।
ਹਾਂ ਜੀ, ਚੈੱਕ ਕਰਵਾ ਕੇ ਦੇਵਾਂਗੇ, ਘਰੋਂ ਗਈ ਦੀ ਕੋਈ ਜ਼ਿੰਮੇਵਾਰੀ ਨਹੀਂ, ਇੱਥੇ ਚੈੱਕ ਕਰਵਾ ਕੇ ਦੇਵਾਂਗੇ, ਆਪਣੀ ਕਰਾਈ ਵੀ ਹੈ।
ਠੀਕ ਹੈ, ਦਸ ਕਿਲੋ ਤੋਂ ਬਾਹਰ ਦੁੱਧ ਮਿਣ ਕੇ ਦੇਵਾਂਗੇ।
ਹਾਂ ਜੀ ਜੀ ਮਿਣ ਕੇ।
ਠੀਕ ਹੈ, ਨੰਬਰ ਐਡਰੈਸ ਬੋਲ ਜਾ ਆਪਣਾ।
ਪਿੰਡ ਮੌੜ ਨਾਭਾ ਜੀ ਤੇ ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ ਨੰਬਰ ਹੈ ਜੀ।
ਠੀਕ ਹੈ ਸਰ, ਬਰਨਾਲਾ ਜ਼ਿਲ੍ਹਾ, ਇੱਕ ਤਾਜੀ ਸੂਈ ਵੀ ਤੇ ਇੱਕ ਤੋਕੜ ਗੱਬਣ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।